ਬਰਾਤ ਗਈ ਸੀ ਮਹਿੰਗੀਆਂ ਗੱਡੀਆਂ ਤੇ, ਪਰ ਵਿਆਹ ਸਿਰੇ ਲਾਇਆ ਇੱਕ ਫੋਰਡ ਟਰੈਕਟਰ ਨੇ। ਅਕਸਰ ਹੀ ਤੁਸੀਂ ਇੱਕ ਕਹਾਵਤ ਤਾਂ ਸੁਣੀ ਹੋਵੇਗੀ ਕਿ ਲੋੜ ਕਾਢ ਦੀ ਮਾਂ ਹੁੰਦੀ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੈਕਟਰ ਦੇ ਪਿੱਛੇ ਤਰਪਾਲ ਬੰਨ੍ਹ ਕੇ ਵਿਆਹ ਵਾਲਾ ਮੁੰਡਾ, ਕੁੜੀ ਅਤੇ ਰਿਸ਼ਤੇਦਾਰਾਂ ਨੂੰ ਉਸ ਦੇ ਥੱਲੇ ਖੜਾਇਆ ਹੋਇਆ ਏ। ਦਰਅਸਲ ਕੁੜੀ ਵਾਲਿਆਂ ਵੱਲੋਂ ਇੱਕ ਮਹਿੰਗੇ ਪੈਲਸ ਵਿੱਚ ਵਿਆਹ ਰੱਖਿਆ ਗਿਆ ਸੀ ਅਤੇ ਫੇਰਿਆਂ ਲਈ ਪੰਡਾਲ ਪੈਲਸ ਦੇ ਬਾਹਰ ਗਰਾਊਂਡ ਵਿੱਚ ਬਣਵਾਈ ਗਈ ਸੀ ਅਤੇ ਮੁੰਡੇ ਵਾਲੇ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਿੱਚ ਬਰਾਤ ਲੈ ਕੇ ਆਏ ਸੀ। ਪਰ ਜਦੋਂ ਵਿਆਹ ਸ਼ੁਰੂ ਹੋਇਆ ਤਾਂ ਇੱਕੋ ਦਮ ਮੀਂਹ ਆ ਗਿਆ, ਜਿਸ ਕਾਰਨ ਸਾਰੇ ਹੀ ਰਿਸ਼ਤੇਦਾਰ ਪੈਲਸ ਦੇ ਅੰਦਰ ਭੱਜ ਲਏ, ਪਰ ਮੁੰਡਾ, ਕੁੜੀ ਅਤੇ ਕੁਝ ਰਿਸ਼ਤੇਦਾਰ ਉੱਥੇ ਹੀ ਖੜੇ ਰਹੇ ਤਾਂ ਕਿ ਭੱਜਣ ਨਾਲ ਕਿਤੇ ਕੋਈ ਸੱਟ ਨਾ ਵੱਜ ਜਾਵੇ। ਫਿਰ ਇੱਕ ਵਿਅਕਤੀ ਨੇ ਦੇਖਿਆ ਕਿ ਪੈਲਸ ਵਾਲਿਆਂ ਦਾ ਟਰੈਕਟਰ, ਜਿਸ ਨੂੰ ਕਿ ਤਰਪਾਲ ਪਾ ਕੇ ਸਾਈਡ ਤੇ ਖੜਾਇਆ ਹੋਇਆ ਸੀ, ਤਾਂ ਉਹ ਭੱਜ ਕੇ ਟਰੈਕਟਰ ਲਿਆਇਆ ਅਤੇ ਉਸ ਦੀ ਤਰਪਾਲ ਥੱਲੇ ਲੁਕੋ ਕੇ ਸਾਰੇ ਹੀ ਰਿਸ਼ਤੇਦਾਰ ਅਤੇ ਮੁੰਡਾ ਕੁੜੀ ਨੂੰ ਪੈਲਸ ਦੇ ਅੰਦਰ ਲੈ ਕੇ ਗਿਆ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਜਿੱਥੇ ਪੈਸਾ ਕੰਮ ਨਹੀਂ ਕਰਦਾ, ਉੱਥੇ ਸਕੀਮ ਕੰਮ ਆਉਂਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।